ਪਰਮ ਸਨਮਾਨਯੋਗ ਦੇਸ਼ਾਂ ਵਿਦੇਸ਼ਾਂ 'ਚ ਜੁੜ ਬੈਠੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਗੁਰਸਿੱਖਾਂ ਮਨ ਵਧਾਈਆਂ। ਬੜਾ ਮੁਬਾਰਕ ਦਿਨ ਆ ਰਿਹਾ, ਜੋ ਕਿ ਹਰ ਸਾਲ ਸਾਲਾਨਾ ਜੋੜ ਮੇਲਾ, sang mela, ਜੋ ਕਿ 1 ਮਾਰਚ ਨੂੰ ਇਸ ਸਥਾਨ ਤੋਂ ਸਵੇਰੇ 4 ਵਜੇ ਰਵਾਨਾ ਹੋਏਗਾ। ਪਹਿਲੀ ਰਾਤ ਉਹ sang mela ਇੱਥੇ ਰੁਕਦਾ ਹੈ ਤੇ ਉਹਨਾਂ ਦੇ ਆਓ ਭਗਤ ਲਈ ਸਾਰਾ ਪ੍ਰਬੰਧ ਅਸੀਂ ਦੇਖਭਾਲ ਕਰ ਰਹੇ ਹਾਂ, ਸਾਰੇ ਪ੍ਰਬੰਧ ਦੀ ਜ਼ਿੰਮੇਵਾਰੀ ਲੈ ਕੇ ਉਹਦਾ ਪ੍ਰਬੰਧ ਕਰ ਰਹੇ ਹਾਂ। ਤੋ 2 ਮਾਰਚ ਨੂੰ ਸਵੇਰੇ 4 ਵਜੇ ਅਰਦਾਸ ਉਪਰੰਤ ਤੋਂ ਅਗਲੇ ਪੜਾਅ ਲਈ ਰਵਾਨਾ ਹੋ ਜਾਏਗਾ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਥਾਨ ਤੇ ਹੁੰਮ ਹੁਮਾ ਕੇ ਪਹੁੰਚੋ ਔਰ ਉਹਨਾਂ ਦੇ ਸਵਾਗਤ ਲਈ, ਉਹਨਾਂ ਦੇ welcome ਲਈ ਆਪਾਂ ਉਹਨਾਂ ਨੂੰ ਜੀ ਆਇਆਂ ਆਖੀਏ। ਜਿਨ੍ਹਾਂ ਨੇ ਕੋਈ ਸੇਵਾਵਾਂ ਲੈਣੀਆਂ, ਕੋਈ ਲੰਗਰ ਭੰਡਾਰਿਆਂ ਲਈ, ਕੋਈ ਸਹਿਜ ਪਾਠ, ਸ੍ਰੀ ਅਖੰਡ ਪਾਠ ਸਾਹਿਬ ਦੀਆਂ ਸੇਵਾਵਾਂ ਲੈਣੀਆਂ, ਉਹ ਮਿਲ ਕੇ ਲੈ ਸਕਦੇ ਨੇ। ਦਾਸ ਬਾਬਾ ਸੁਖਦੇਵ ਸਿੰਘ ਬੇਦੀ, 16ਵੀਂ ਸੰਤਾਨ ਸ਼੍ਰੀ ਗੁਰੂ ਨਾਨਕ ਦੇਵ ਜੀ, ਦਰਬਾਰ Sri chola sahib, dera baba nanak, ਹਾਲ ਉੜਮੁੜ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਇਹ ਸਾਰਾ ਪ੍ਰੋਗਰਾਮ ਮਨਾਇਆ ਜਾਣਾ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਦੇ ਆਓ ਭਗਤ ਲਈ, ਉਹਨਾਂ ਨੂੰ welcome ਕਰਨ ਲਈ, ਜੀ ਆਇਆਂ ਆਖਣ ਲਈ ਤੁਹਾਡੀਆਂ ਸ਼ੁਭ ਕਾਮਨਾਵਾਂ ਉਹਨਾਂ ਦੇ ਨਾਲ ਨੇ ਤੇ ਉਹਨਾਂ ਦੇ ਸਵਾਗਤ ਲਈ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।